ਪੰਜਾਬ ਵਿੱਚ ਹੜ੍ਹਾਂ ਕਾਰਨ ਹੋਏ ਵੱਡੇ ਨੁਕਸਾਨ ਤੋਂ ਬਾਅਦ ਸੂਬਾ ਸਰਕਾਰ ਨੇ ਵਾਅਦਾ ਕੀਤਾ ਸੀ ਕਿ ਹੜ੍ਹਾਂ ਨਾਲ ਜਿਨ੍ਹਾਂ ਲੋਕਾਂ ਦਾ ਨੁਕਸਾਨ ਹੋਇਆ ਹੈ, ਉਸ ਦੀ ਭਰਪਾਈ 1 ਮਹੀਨੇ ਅੰਦਰ ਕੀਤੀ ਜਾਵੇਗੀ। ਇਸੇ ਤਹਿਤ ਖਜ਼ਾਨਾ ਮੰਤਰੀ ਹਰਪਾਲ ਚੀਮਾ ਵੱਲੋਂ ਸੰਗਰੂਰ ਦੇ ਹਲਕਾ ਧੂਰੀ ਵਿਖੇ ਇੱਕ ਸਮਾਗਮ ਦੌਰਾਨ 3 ਕਰੋੜ 50 ਲੱਖ ਰੁਪਏ ਦੇ ਚੈੱਕ ਪੀੜਤਾਂ ਨੂੰ ਵੰਡੇ ਗਏ। ਇਸ ਤੋਂ ਬਾਅਦ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਚੀਮਾ ਨੇ ਕਿਹਾ ਕਿ ਪੰਜਾਬ ਵਿੱਚ ਹੜ੍ਹ ਪੀੜਤਾਂ ਲਈ 209 ਕਰੋੜ ਰੁਪਏ ਦੀ ਪਹਿਲੀ ਕਿਸ਼ਤ ਜਾਰੀ ਕੀਤੀ ਗਈ ਹੈ, ਜਿਸ ਨਾਲ ਲੋਕਾਂ ਨੂੰ ਕੁਝ ਰਾਹਤ ਮਿਲੇਗੀ।
ਕਾਫੀ ਸਾਰੀ ਜਗ੍ਹਾ ਦੇ ਉੱਤੇ ਕਿਸਾਨਾਂ ਦਾ ਨੁਕਸਾਨ ਹੋਇਆ, ਫਸਲ ਕਈ ਕਈ ਜਗ੍ਹਾ ਦੇ ਉੱਤੇ ਓਵਰਫਲੋ ਹੋ ਗਏ ਸੀ ਨਾਲੇ, ਉਹਦੇ ਕਰਕੇ ਨੁਕਸਾਨ ਹੋਣ ਕਰਕੇ ਅੱਜ ਜਿਹੜੀ ਆ ਚੈੱਕ ਵੰਡਣ ਦੀ ਸ਼ੁਰੂਆਤ ਕੀਤੀ ਗਈ ਆ। ਸੰਗਰੂਰ ਜ਼ਿਲ੍ਹੇ ਦੇ ਹਿੱਸੇ 3.5 ਕਰੋੜ ਦੀ ਪਹਿਲੀ ਜਿਹੜੀ ਕਿਸ਼ਤ ਆ, ਅੱਜ ਅਸੀਂ 3.5 ਕਰੋੜ ਰੁਪਏ ਦੀ ਪਹਿਲੀ ਕਿਸ਼ਤ ਆ ਉਹ ਜਾਰੀ ਕੀਤੀ ਹੈਗੀ। ਟੋਟਲ ਪੰਜਾਬ 'ਚ 209 ਕਰੋੜ ਰੁਪਏ ਦੀ ਟੋਟਲ ਅਮਾਉਂਟ ਜਿਹੜੀ ਆ ਉਹ ਅੱਜ ਜਾਰੀ ਹੋਈ ਆ। ਇਹਦੇ ਨਾਲ ਮੈਂ ਸਮਝਦਾ ਕਾਫੀ ਹੱਦ ਤੱਕ ਸਾਡੇ ਕਿਸਾਨ ਭਰਾਵਾਂ ਨੂੰ, ਗਰੀਬ ਲੋਕਾਂ ਨੂੰ, ਜਿਹਨਾਂ ਦੇ ਘਰ ਮਿਲ ਗਏ, ਢਹਿ ਗਏ ਸੌਰੀ, ਉਹਨਾਂ ਨੂੰ ਰਿਲੀਫ ਮਿਲੂਗੀ। ਇਸ ਤੋਂ ਬਿਨਾਂ ਆਉਣ ਵਾਲੇ ਸਮੇਂ ਜਿਉਂ-ਜਿਉਂ ਜਿਹੜੀਆਂ ਵੈਰੀਫਿਕੇਸ਼ਨ ਹੋ ਕੇ ਥੱਲੋਂ ਜਾਈ ਜਾਣਗੀਆਂ, ਇਹ ਮੁਆਵਜ਼ਾ ਜਿਹੜਾ ਲਗਾਤਾਰ ਅਸੀਂ ਦਿੰਦੇ ਰਹਾਂਗੇ। ਬਿਲਕੁਲ ਪੰਜਾਬ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਜੀ ਡਟ ਕੇ ਪੰਜਾਬ ਦੇ ਉਸ ਆਖਰੀ ਬੰਦੇ ਨਾਲ ਖੜੇ ਨੇਗੇ, ਉਸ ਵਿਅਕਤੀ ਨਾਲ ਖੜੇ ਨੇਗੇ ਜਿਹਦਾ ਕੋਈ ਨਾ ਕੋਈ ਕਿਸੇ ਹੜ੍ਹਾਂ ਦੇ ਕਾਰਨ ਨੁਕਸਾਨ ਹੋਇਆਗਾ।